Makeup ਦਾ ਸਮਾਨ ਲੱਗਾ ਰੈਡੀ ਹੋਣ। ਤੁਹਾਨੂੰ ਪਤਾ ਲੱਗ ਥੰਬਨੇਲ ਤੋਂ ਤਾਂ ਵੈਸੇ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਕਿਹੜਾ ਵਲੌਗ ਲੱਗਾ ਆ ਹੁਣ। ਚੱਲ ਵੀ ਸਮਾਨ ਦਾ ਗਾਹ ਪਾਤਾ ਹੀ ਯਾ। ਮੰਮੀ ਕਹਿੰਦੇ ਆ ਚੂਹੇ ਦੀ ਜੱਤ ਵਰਗਾ ਲੱਗਣ ਡਿਆ ਰਬੜ ਬੈਂਡ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਦੀਪ ਮੇਰਾ ਮੇਕਅਪ ਕਰਨਗੇ ਤੇ ਤੁਸੀਂ ਸਾਰੇ ਦੇਖਿਓ ਕਿੱਦਾਂ ਦਾ ਕਰਦੇ ਆ। ਮੈਨੂੰ ਤੇ ਆਪ ਡਰ ਲੱਗਣ ਦਿਆ ਵਾ, ਮੈਨੂੰ ਹੋਰ ਤਰ੍ਹਾਂ ਨਾ ਬਣਾ ਦੇਣ।
ਆ ਸਮਾਨ ਮੈਂ ਤੈਅ ਕਰਕੇ ਲਾ ਲਿਆ, ਵੇਖੋ ਸਾਰਾ ਹੀ। ਪਹਿਲਾਂ ਆਪਾਂ ਲਾਵਾਂਗੇ ਆਹ ਵਾਲਾ ਪ੍ਰਾਈਮਰ। ਆ ਵੇਖੋ, ਹੈ ਹੀ ਨਹੀਂ ਇਹਦੇ। ਉਹ ਐ ਕਰਨੀ ਨਾ ਮੱਗਾ ਲੱਗਾ ਪਾਣੀ ਦੇ ਪਾਉਣ।
ਠੰਡਾ ਬੜਾ।
ਹਾਂ, ਲੱਗਣ ਨੀ ਡਿਆ ਤੇ ਉਹ ਤਾਂ ਪਹਿਲਾਂ ਡਰਨ ਡਈ ਇਹਦੇ। ਮਾੜਾ ਜਿਹਾ ਲਾ ਦਈਏ। ਕਿੰਨਾ ਕੁ ਲਾਈਦਾ?
ਮੈਂ ਕਿਉਂ ਦੱਸਾਂ?
ਇਹ ਤਾਂ ਨਹੀਂ ਬਿਊਟੀ ਬਲੈਂਡਰ ਨਾਲ ਲਾਈਦਾ? ਨਹੀਂ ਨਹੀਂ, ਇਹ ਇਦਾਂ ਲਾਈਦਾ ਸੱਚ, ਇਹ ਮੈਨੂੰ ਪਤਾ ਹੈ, ਜਿੱਦਾਂ ਸਕਰਬ ਨਹੀਂ ਲਾਈਦਾ ਇਦਾਂ। ਅੱਜ ਮੈਂ ਕਰਨ ਜਾ ਰਿਹਾ Sandeep ਦੇ ਮੇਕਅਪ।
ਵਾਹ, ਫੇਸ਼ੀਅਲ ਕਰਨ ਦੇ ਆ।
ਵਾਕਿਆ ਦੱਸਣਾ ਨਹੀਂ ਹੈਗਾ ਮਾਸਾ, ਵੇਖਦੇ ਭਲਾ ਅੱਜ ਕਿੱਦਾਂ ਦੀ ਬਣਾਉਂਦਾ।
ਨਾ, ਇਹਨਾਂ ਨੇ ਤੇ ਮੇਰਾ ਮੂੰਹ ਹੀ ਛਿੱਲ ਦੇਣਾ।
ਐਵੇਂ ਛਿੱਲ ਦੇਣਾ ਦੱਸ, ਕੂਚਾ ਫੇਰਨ ਡਿਆ ਭਾਂਡਿਆਂ ਵਾਲਾ। ਪ੍ਰਾਈਮਰ ਲੱਗ ਗਿਆ, ਹੁਣ ਕੀ ਲਾਉਣਾ ਹੈ ਭਲਾ? ਹੁਣ ਲਾਉਣੀ ਫਾਊਂਡੇਸ਼ਨ। ਹੋਰ ਕੀ ਲਾਉਣਾ ਹੈ?
ਕੰਸੀਲਰ।
ਆਹ ਕੰਸੀਲਰ ਲਾਉਣਾ ਇੱਥੇ।
ਕੰਸੀਲਰ ਲਾਣਾ ਵਾ।
ਤਾਂ ਵੀ ਤੂੰ ਨੀ ਨਾ ਦੱਸਣਾ ਪਰ ਮੈਨੂੰ।
ਹੂੰ। ਤੇ ਫਿਰ ਫਿਰ ਮੈਂ ਕਿਸ ਤਰ੍ਹਾਂ? ਫਿਰ ਬਾਅਦ ਚ ਉਹ ਲਾਓਗੇ ਤੇ ਉਹ ਜੰਮ ਜਾਣਾ ਵਾ।
ਨਹੀਂ ਕੋਈ ਕੋਈ ਨਹੀਂ, ਮੈਨੂੰ ਜਾਚ ਹੈ ਯਾਰ, ਤੁਸੀਂ ਦੱਸਣਾ ਨਹੀਂ ਨਾ ਹੈਗਾ, ਤੁਸੀਂ ਨਹੀਂ ਦੱਸਣਾ, ਤੁਸੀਂ ਤੁਸੀਂ ਨਹੀਂ ਦੱਸਣਾ ਤੇ ਚੁੱਪ ਕਰ, ਮੈਂ ਪੜ੍ਹ ਲੂੰਗਾ ਆਪੇ ਯਾਰ, ਮੈਂ ਪੜ੍ਹ ਲੂੰਗਾ ਯਾਰ।
ਹਾਂ, ਇਹ ਤੇ ਹਾਏ।
ਕੰਸੀਲਰ ਕਿਹੜਾ ਹੁੰਦਾ? ਚੁੱਪ ਕਰ ਯਾਰ, ਮੈਨੂੰ ਹੁਣ ਨਾ ਵੇਖਣ ਦਾ ਕੰਸੀਲਰ ਕਿਹੜਾ ਹੁੰਦਾ ਯਾਰ। ਕਿਹੜਾ ਕੰਸੀਲਰ ਆ? ਆ ਵੀ ਨਹੀਂ ਹੈਗਾ ਕੰਸੀਲਰ, ਹੈ ਹੀ ਨਹੀਂ ਇੱਥੇ ਤੇ। ਉਹ ਇਹੋ ਹੀ ਯਾਰ ਲਾਉਣੀ ਫਾਊਂਡੇਸ਼ਨ ਲਾਉਣੀ, ਕੰਸੀਲਰ ਲਾਉਣਾ ਇੱਥੇ, ਫਾਊਂਡੇਸ਼ਨ ਲਾਉਣੀ ਆ। ਮੈਨੂੰ ਆਪਣੇ ਹਿਸਾਬ ਨਾਲ ਕਰ ਲੈਂਦੇ ਨਾ ਤਿਆਰ, ਮੈਨੂੰ ਮੈਨੂੰ ਪਤਾ ਹੈ। ਬਸ ਉਹ ਇਹ ਕਿਤਾਬ ਜੀ ਬਾਅਦ ਚ ਲਾਉਣੀ ਆ, ਪਹਿਲਾਂ ਨਹੀਂ ਲਾਉਣੀ। ਇੱਥੇ ਆਈ ਹੁਣ ਬਿਊਟੀ ਬਲੈਂਡਰ। ਨਹੀਂ ਨਹੀਂ ਯਾਰ, ਆ ਜਾਚ ਆ ਮੈਨੂੰ, ਦੱਸ ਹੱਦ ਹੋ ਗਈ। ਸਹੀ ਕਰਾਂਗਾ ਯਾਰ ਮੈਂ। ਦਾੜੀ ਦੂੜੀ ਜਿਹੜੀ ਨੀ ਸਾਰੀ ਲੁਕਾਉਣੀ ਹੈ ਕਿ ਵਿੱਚ ਮੁੱਛਾਂ ਮੱਛਾਂ ਜਿੰਨੀਆਂ ਵੀ ਹੈਗੀਆਂ। ਰੱਖੀ ਅੱਖਾਂ ਬੰਦ, ਅੱਖਾਂ ਫੇਰ ਕਾਲੀਆਂ ਹੋਣੀਆਂ ਨਹੀਂ ਤੇ।
ਕੋਈ ਨਹੀਂ ਕੋਈ ਨਹੀਂ, ਉਹ ਮੈਂ ਸਾਰੀ ਲਾ ਲੈਣੀ, ਤੁਸੀਂ ਕਿਸੇ ਨੇ ਨੀ ਮੈਨੂੰ ਕੁਛ ਦੱਸਣਾ ਬਸ। ਲੈ ਵੀ ਕੰਮ ਕਰਤਾ ਹੀ ਓਕੇ, ਫਸਟ ਕਲਾਸ। ਫਾਊਂਡੇਸ਼ਨ ਤੇ ਜਿਹੜੀ ਰਚ ਗਈ। ਧੌਣ ਤੇ ਵੀ ਲਾਉਣੀ ਨਹੀਂ ਮਾੜੀ ਮਾੜੀ, ਪਰ ਮਾੜੀ ਮਾੜੀ ਲਾਉਂਗਾ ਧੌਣ ਤੇ ਵੀ।
ਸਵੇਰੇ ਏਦਾਂ ਹੀ ਉੱਠ ਕੇ ਵਾਂਢੇ ਚਲ ਗਏ।
ਹੂੰ।
ਵਾਂਢੇ ਆ, ਮੈਂ ਤਾਂ ਰਾਤ ਨੂੰ ਮੇਕਅਪ ਕਰਕੇ ਸੌਂ ਜੇ, ਸਹੀ ਗੱਲ ਹੀ। ਤੇ ਆਹ ਫਾਊਂਡੇਸ਼ਨ ਜਿਹੜੀ ਵੱਧ ਨਿਕਲ ਗਈ, ਹੁਣ ਇਹਦਾ ਕੀ ਕਰੀਏ?
ਆਪਣੇ ਲਾ ਲਓ।
ਆਹ ਆਪਣੇ ਲਾ ਲਓ ਇੱਥੇ। ਫਾਊਂਡੇਸ਼ਨ ਘੱਟ ਹੀ ਆ ਥੋੜੀ ਜਿਹੀ। ਫਾਊਂਡੇਸ਼ਨ ਜਿਹੜੀ ਵਧੀ ਨਾ, ਉਹ ਮੁਕਾਉਣੀ ਹੈ, ਖਰਾਬ ਥੋੜੀ ਕਰੀ ਜਾਂਦੀ ਹੈ। ਸਿਆਣੇ ਬੱਚੇ ਬਣੀਦਾ ਯਾਰ ਐਵੇਂ। ਅਸਲ 'ਚ ਨਾ ਗਲਤੀ ਕਰ ਲਈ ਆ, ਪਹਿਲਾਂ ਮੈਨੂੰ ਨਾ ਸਿੱਖ ਲੈਣਾ ਚਾਹੀਦਾ ਸੀ YouTube ਤੋਂ, ਕਿ ਨਹੀਂ? ਮੈਨੂੰ ਸਿੱਖ ਲੈਣਾ ਚਾਹੀਦਾ ਸੀ। ਚੱਲ ਆਹ ਮੈਂ ਆਪਣੇ ਲਾ ਲੈਂਦਾ ਯਾਰ ਇੰਨੀ ਕੁ। ਚੱਲ ਵੀ ਬਸ ਹੋ ਗਿਆ ਸੈੱਟ ਕੰਮ। ਹੁਣ ਰੁਕ ਜਾ, ਜਿਹੜੀ ਜ਼ਿਆਦਾ ਜ਼ਿਆਦਾ ਜੀ ਨਾ ਥੋੜੀ ਜਿਹੀ ਕਰਾਂ।
ਨਹੀਂ, ਅੱਖ ਚ
ਅੱਖ 'ਚ ਵੱਜ ਗਿਆ ਉਹ।
ਮੇਕਅਪ ਵੱਡੇ ਕਰਨ ਦੇ।
ਅੱਖ 'ਚ ਵੱਜਾ। ਫਾਊਂਡੇਸ਼ਨ ਨਾ ਲੱਥ ਜੇ ਕਦੇ ਨਾ ਮਾਤਰ ਜਿਹਾ ਲਾਉਣਾ ਵੀ। ਇਹਨੂੰ ਕੀ ਕਹਿੰਦੇ ਆ? ਆਹ ਕੀ ਹਾਈ ਬੀਮ?
ਹੂੰ।
ਨੱਕ ਦੀ ਡੁੰਟਲੀ ਨਹੀਂ ਉਹ ਲਿਸ਼ਕਾਉਣੀ। ਉਹ ਲੈ ਬੁੱਲ ਲਿਸ਼ਕ ਗਿਆ।
ਪਰ ਲਾਲੀ ਜੀ ਲਾ ਕੇ ਫੇਰ ਲਾਉਣਾ ਹੀ ਹਾਂ ਸੋਹਣਾ।
ਉਹ ਨਹੀਂ ਨਹੀਂ, ਉਹਦੀ ਨਹੀਂ ਕੋਈ ਗੱਲ ਨਹੀਂ। ਚੱਲ ਵੀ ਆਹ ਜਿਹੜਾ ਯਾਰ ਕੋਈ ਕੱਪੜਾ ਵੀ ਰੱਖਣਾ ਚਾਹੀਦਾ ਸੀ ਆਪਾਂ ਨੂੰ।
ਇਹਦੇ ਨਾਲ ਹੀ ਕਰ ਦੋ ਇਹਨੂੰ।
ਕਿਹਨੂੰ?
ਇਹ ਇਸ ਤਰ੍ਹਾਂ ਹੀ ਕਰ ਫੇਰ ਦੋ ਸਹੀ ਹੋਣਾ।
ਚੱਲ ਵੀ ਹੁਣ ਕੀ ਲਾਉਣਾ ਭਲਾ? ਹੁਣ ਆਹ ਲਾਉਣਾ। ਇਹਨੂੰ ਕੀ ਕਹਿੰਦੇ ਆ?
ਇਹਦੇ ਨਾਲ ਨੀ ਪੁੱਛਣਾ ਨਾ।
ਹਾਂ, ਆਹੋ ਆਹੋ, ਸਹੀ ਗੱਲ ਈ। ਇਹ ਬੁਰਸ਼ ਨਾਲ ਲਾਉਣਾ ਸੱਚ। ਤੁਸੀਂ ਨਾ ਦੱਸਿਆ ਕਰੋ ਤਾਂ ਮੈਨੂੰ ਜਾਚ ਆ, ਪਰ ਫਿਰ ਵੀ। ਮੈਡਮ ਥੋੜ੍ਹੀਆਂ ਅੱਖਾਂ ਕਲੋਜ਼ ਕਰੋ। ਉਹ ਹੱਸੋ ਨਾ ਯਾਰ, ਹੱਸੋ ਨਾ ਨਾ ਤੁਸੀਂ।
ਆਈਜ਼ ਕਲੋਜ਼ ਨਹੀਂ ਕਹਿੰਦੇ, ਅੱਖਾਂ ਕਲੋਜ਼ ਕਰ।
ਅੱਖਾਂ ਕਲੋਜ਼ ਕਰੋ।
ਅੱਧੀ ਪੰਜਾਬੀ ਅੱਧੀ ਇੰਗਲਿਸ਼।
ਆਹੋ ਆਹੋ, ਆਈ ਆਈਜ਼ ਕਲੋਜ਼। ਅੱਖਾਂ ਲਾਲ ਕਰਨੀਆਂ ਹੋ ਗਈਆਂ, ਗੱਲਾਂ ਗੱਲਾਂ ਲਾਲ ਹੋ ਗਈਆਂ ਯਾਰ ਜ਼ਿਆਦਾ। ਰੋਜ਼ ਆਏ ਪੂੰਝਾਂ ਯਾਰ, ਇਹ ਹੁਣ ਨਾ ਜ਼ਿਆਦਾ ਹੋ ਗਿਆ ਯਾਰ ਕੰਮ ਏਦਾਂ। ਤੇ ਰੁਕ ਜਾ ਯਾਰ, ਇਹ ਚੋਂ ਕੱਢਾਂ ਪਤੀਲੇ ਜੇ ਚੋਂ ਉਹ ਪਤੀਲੇ।
ਹੈ ਹੀ ਨਹੀਂ ਹੈ ਤੇ ਕੁਛ ਇਹਦੇ 'ਚ, ਸਾਰਾ ਬਾਹਰ ਹੀ ਹੈ।
ਉਹ ਲੈ ਯਾਰ, ਕੀ ਕਰਨ ਡੇ ਯਾਰ ਤੁਸੀਂ ਤੇ ਸੱਟਣ ਡੇ ਯਾਰ ਸਾਰਾ ਸਮਾਨ। ਨਹੀਂ ਯਾਰ ਰੁਕ ਜਾ, ਉਹ ਕਿੱਥੇ ਹੈ ਯਾਰ ਜੁਗਾੜ ਜਾ? ਮੈਨੂੰ ਪਤਾ ਇੱਕ ਚੀਜ਼ ਲਾਈ ਦੀ ਆ, ਆਹੋ ਹੁਣੀ ਮੈਨੂੰ ਲੱਗਦਾ। ਰੁਕ ਜਾ, ਮੈਨੂੰ ਜੇ ਤੇ ਮੈਨੂੰ ਸ਼ਕਲ ਤੋਂ ਥੋੜਾ ਪਤਾ ਲੱਗ ਯਾਰ। ਆਹ ਲਾਉਣਾ ਸੀ ਯਾਰ,
ਇਹ ਕੀ ਆ?
ਇਹੋ ਲਾਈਦਾ ਨਾ, ਇਹ ਮੈਨੂੰ ਪਤਾ ਆਵੇ।
ਇਹ ਕਿੱਦਾਂ ਲਾਈਦਾ ਹੁਣ ਇਹ ਵੀ ਨਹੀਂ ਪਤਾ। ਇੱਥੇ ਹੀ ਲਾਈਦਾ ਠੋਡੀ ਤੇ। ਨਹੀਂ, ਇਹ ਇਹ ਲਿਸ਼ਕਣਾ ਜਿਹਾ ਵਾ ਯਾਰ। ਚੱਲ ਕੋਈ ਨਹੀਂ, ਲਾ ਦਿੰਦੇ ਜੋ ਵੀ ਹੋਊਗਾ। ਲਾਉਣਾ ਚਾਹੀਦਾ ਮਾੜਾ ਮੋਟਾ ਜਿਹਾ, ਗੱਲਾਂ ਚਮਕਦੀਆਂ ਇਹਦੇ ਨਾਲ। ਉਹ ਅੱਛਾ ਅੱਛਾ, ਠੀਕ ਹੈ, ਇਹ ਬਰਾਊਨ ਜਿਹੀ ਸ਼ੇਡ ਦਿੰਦਾ ਆ। ਹੂੰ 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 ਲੱਗ ਗਈ ਹੁਣ ਸਮਝ। ਰੁਕ ਜਾ, ਥੋੜਾ ਘੱਟ ਕਰਾਂ, ਇਹ ਤੇ ਬਹੁਤਾ ਜ਼ਿਆਦਾ ਬਰਾਊਨ ਕਰਤਾ। ਚੱਲ ਉਹ ਲਾਈਨਰ ਪਹਿਲਾਂ ਨਹੀਂ ਲਾਉਣਾ? ਨਹੀਂ, ਲਾਈਨਰ ਬਾਅਦ ਚ ਲਾਉਣਾ। ਮੈਨੂੰ ਪਤਾ, ਇੱਕ ਮਿੰਟ ਤੁਸੀਂ ਦੱਸੋ ਨਾ ਬਸ, ਮੈਨੂੰ ਸਾਰਾ ਪਤਾ, ਮੈਂ ਸਿੱਖ ਕੇ ਆਇਆ ਦੁਬਈ ਤੋਂ। ਰੁਕ ਜਾ, ਹੁਣ ਮੈਂ ਤੈਨੂੰ ਦੱਸਦਾ ਆ। ਲਾਈਨਰ ਕਿੱਥੇ ਆਈ? ਵੇਖੀ ਹੁਣ ਲਾਈਨਰ ਲਾਉਂਗਾ ਮੈਂ ਵਧੀਆ।
ਪਹਿਲਾਂ ਆਈਬ੍ਰੋ ਤੇ ਬਣਾ ਲਾ, ਫਿਰ ਉਹ
ਆਹੋ ਸੱਚ, ਉਹ ਪਹਿਲਾਂ ਸੱਚ ਉਹ ਕਰਨੀ ਆ ਸੱਚ ਉਹ। ਰੁਕ ਜਾ ਯਾਰ, ਮੈਨੂੰ ਸਾਰਾ ਜਾਚ ਹੈ, ਇੱਕ ਮਿੰਟ ਤੁਸੀਂ ਚਿੰਤਾ ਨਾ ਕਰੋ।
ਕੱਜਲ ਵੀ ਪਾ ਲਾ।
ਹਾਂ, ਨਾ ਲਾਇਓ ਐਵੇਂ।
ਨਹੀਂ, ਇਹ ਜ਼ਿਆਦਾ ਹੀ ਚਮਕੀਲਾ ਜਿਹਾ ਹੋ ਜਾਣਾ ਕੰਮ। ਮੈਨੂੰ ਸਾਰਾ ਪਤਾ, ਤੂੰ ਚਿੰਤਾ ਨਾ ਕਰ, ਗਲਤ ਨਹੀਂ ਹੁੰਦਾ। ਮੈਨੂੰ ਆਹ ਬਰੱਸ਼ ਦਿਓ ਹੁਣ ਜੀ, ਮੈਂ ਵਧੀਆ ਕੰਮ ਕਰਨਾ ਹੁਣ। ਆ ਤੇਰੇ ਆਈਬ੍ਰੋ ਸਿੱਧੇ ਕਰਾਂ ਪਹਿਲਾਂ। ਆਪਾਂ ਨੂੰ ਬਲਸ਼ਰ ਚਾਹੀਦਾ ਹੈ।
ਬਰੱਸ਼ ਕਰ ਲਾ, ਬਲਸ਼ਰ ਉਹਨੂੰ ਕਹਿੰਦੇ ਆ।
ਕਿਹਨੂੰ ਕਹਿੰਦੇ? ਉਹ ਉਹ ਢੁੰਟੂ ਨੂੰ ਜੀ, ਇਹਨੂੰ ਇਹਨੂੰ ਵੱਡੇ ਨੂੰ। ਅੱਛਾ, ਇਹਨੂੰ ਬਰੱਸ਼ ਕਹਿੰਦੇ ਆ। ਆਪਾਂ ਨੂੰ ਟਰੇ ਦੇ ਇੱਕ। ਨਹੀਂ ਨਹੀਂ, ਆਹ ਨਹੀਂ, ਓਹੋ ਇਹ ਲਾਉਣਾ ਸੀ ਸੱਚ ਯਾਰ।
ਹਾਂ,
ਇਹ ਉਹ ਤੇਰੀ ਭਲੀ ਹੋ ਜੇ, ਗੜਬੜ ਹੋ ਗਈ ਯਾਰ, ਇਹ ਲਾਉਣਾ ਸੀਗਾ। ਰੁਕ ਜਾ ਯਾਰ, ਮੈਨੂੰ ਆਇਆ ਚੇਤਾ ਸੱਚ, ਲਿਆ ਲਾਵਾਂ ਯਾਰ ਇਹਨੂੰ ਹੁਣ, ਹੁਣ ਲਾਉਣਾ।
ਤੇ ਹੈ ਕੀ ਭਲਾ ਕੰਸੀਲਰ ਇਹਨੂੰ ਤੇ ਕਹਿੰਦੇ।
ਮੈਨੂੰ ਲੱਗ ਗਿਆ ਪਤਾ ਯਾਰ, ਹੁਣ ਤੂੰ ਚੁੱਪ ਕਰ ਜਾ, ਇਹ ਚੇਤਾ ਭੁੱਲ ਗਿਆ ਮੈਨੂੰ ਯਾਰ। ਤੁਸੀਂ ਜਦੋਂ ਹਮ,
ਹੁਣ ਨਹੀਂ ਲਾਉਣਾ ਉੱਪਰ।
ਰੁਕ ਤੇ ਜਾ ਹੁਣ, ਹੁਣ ਹੁਣ ਹੀ ਤੇ ਗੱਲ ਬਣਨੀ ਸਾਰੀ। ਕਿਹੜਾ ਸੂਟ ਪਾਇਆ ਹੈ? ਯਾਰ ਉਹ ਸੂਟ ਨਾਲ ਦੇ ਤੇ ਆਪਣੇ ਕੋਲ ਹੈ ਨਹੀਂ ਹੁਣ। ਫਿਰ ਕਿੱਦਾਂ ਦੀਆਂ ਕਰੀਏ ਯਾਰ? ਕਿਹੜੀ ਮੈਡਮ ਤੁਸੀਂ ਕਰਨੀਆਂ ਚਾਹੋਗੇ ਦੱਸੋ ਆਪਣੀਆਂ ਆਈਜ਼ ਹੈਂ?
ਕੋਈ ਹੈ ਹੀ ਨਹੀਂ ਕਲਰ।
ਇਹ ਨਹੀਂ ਤੇ ਤੇਰੇ ਸੂਟ ਨਾਲ ਆਹ ਮੈਚ ਕਰਦਾ ਸੀ ਗ੍ਰੇ।
ਆਹੋ, ਗ੍ਰੇ ਆ ਹਨਾ, Grey golden.
ਗ੍ਰੇ ਕਰਦਾ। ਮੈਨੂੰ ਮਾੜਾ ਜਿਹਾ ਇੰਨਾ ਕੁ ਦੱਸੋ ਵੀ ਵੀ ਜਿਹੜਾ ਗ੍ਰੇ ਆ ਨੀਚੇ ਵਾਲੇ ਬੰਨੇ ਰੱਖਣਾ ਕਿ ਥੋੜਾ ਗੋਲਡਨ ਉੱਪਰ ਰੱਖੀਦਾ ਹੈ?
ਨੀਚੇ ਗ੍ਰੇ।
ਅੱਛਾ ਅੱਛਾ, ਚਲੋ ਠੀਕ ਹੈ, ਧੰਨਵਾਦ ਜੀ ਇੰਨਾ ਕੁ ਦੱਸਣ ਵਾਸਤੇ, ਕਿਉਂਕਿ ਮੈਂ ਬਾਹਰੋਂ ਆ ਨਾ ਤੇ ਮੈਨੂੰ ਹੁਣ ਇੰਡੀਆ ਦਾ ਪਤਾ ਨਹੀਂ ਨਾ ਵੀ ਇੰਡੀਆ 'ਚ ਕਿਹੜੇ ਕਿਵੇਂ ਕਰਦੇ ਆ। ਨਹੀਂ, ਮੈਂ ਅੱਖਾਂ ਨਾ ਜ਼ਿਆਦਾ ਆਪਣਾ ਚਮਕੋ ਤੁਸੀਂ। ਇੰਡੀਆ ਦੀਆਂ ਜਿਹੜੀਆਂ ਬੁੜੀਆਂ ਨਾ, ਉਹ ਕੁਝ ਜ਼ਿਆਦਾ ਹੀ ਨਖਰੇ ਕਰਦੀਆਂ ਨੇ, ਸਾਨੂੰ ਆਹ ਨਹੀਂ ਪਸੰਦ, ਸਾਨੂੰ ਉਹ ਨਹੀਂ ਪਸੰਦ। ਜੋ ਮੈਂ ਕਰਾਂਗੀ ਮੈਂ ਨੈਚੁਰਲ ਕਰਾਂਗੀ, ਤੁਹਾਡੇ ਜਚੇਗਾ। ਮੈਡਮ ਮਾਸ਼ਾਅੱਲਾ ਬਹੁਤ ਵਧੀਆ ਜੀ, ਤੁਹਾਡੀ ਸਕਿਨ ਵਾਵਾ ਗਲੋ ਕਰ ਰਹੀ ਹੈ।
ਤੁਹਾਨੂੰ ਕੋਈ ਕਹਿ ਨਹੀਂ ਸਕਦਾ ਵੀ ਮਾੜਾ ਤਿਆਰ ਹੋਏ ਹੋ। ਸਗੋਂ ਪ੍ਰੈਫਰੈਂਸ ਕਿ ਕੀ ਕਹਿੰਦੇ ਨੇ, ਰੈਫਰੈਂਸ ਪਤਾ ਨਹੀਂ ਕੀ ਕਹਿੰਦੇ ਹੁੰਦੇ। ਹੁਣ ਇਹ ਗੋਲਡਨ ਕਿਹੜਾ ਯਾਰ ਇਹਨਾਂ ਚੋਂ ਆਈ ਲਾਈਨਰ ਕਹਿੰਦੇ, ਕੀ ਕਹਿੰਦੇ ਲਾਈਨਰ। ਲਾਈ ਆਈਬ੍ਰੋ ਤੇ ਬਾਅਦ ਚ ਹੀ ਹੋ ਜਾਣਗੇ, ਲਾਈਨਰ ਲਾ ਦਈਏ ਨਾ ਪਹਿਲਾਂ। ਲਾਈਨਰ ਲਾਉਣਾ ਸਭ ਨੂੰ ਔਖਾ ਕੰਮ ਆ ਮੈਮ। ਅੱਖਾਂ ਕਲੋਜ਼ ਰੱਖਿਓ, ਠੀਕ ਆ। ਕਿ ਇਹ ਪਤਾ ਕਿਉਂ ਔਖਾ ਆ? ਜੇ ਗਲਤ ਲੱਗ ਗਿਆ ਤਾਂ ਅੱਖ ਫੇਰ ਸਾਰੀ ਜਿਹੜੀ ਨੀ ਸਾਰੀ ਸਾਰੀ ਕਰਨੀ ਪੈਂਦੀ ਹੈ। ਬਹੁਤ ਵਧੀਆ ਲਾਈਨਰ ਲਾਇਆ। ਓ ਹੋ ਹੋ ਹੋ। ਆਓ ਤੁਹਾਨੂੰ ਲਾਈਨਰ ਜਿਹੜਾ ਨੀ ਕਲੋਜ਼ ਤੋਂ ਦਿਖਾ ਦਈਏ। ਹਾਂ, ਦੇਖੋ ਲਾਈਨਰ ਲੱਗਾ ਹੋਇਆ। ਓਹੋ, ਅੱਖ ਲਿਬੜ ਗਈ ਯਾਰ, ਤੁਸੀਂ ਅੱਖ ਹੀ ਲਿਬੇੜਤੀ Sandeep, ਇਹ ਤੁਹਾਡੀ ਗਲਤੀ ਆ। ਯਾਰ ਯਾਰ ਸਾਰਾ ਕੰਮ ਖਰਾਬ ਕਰਤਾ ਤੁਸੀਂ। ਅੱਖ ਤੁਹਾਨੂੰ ਅੱਖ ਨੂੰ ਡੈ ਨਾ ਖੋਲਿਓ ਯਾਰ, ਸਾਰਾ ਕੰਮ ਖਰਾਬ ਕਰਤਾ ਯਾਰ ਤੁਸੀਂ ਤੇ। ਹਾਂ, ਆਹ ਬੰਦ ਕਰਕੇ ਅੱਖ ਨੂੰ ਅੱਖ ਨੂੰ ਬੰਦ ਹਿਲਾਇਓ ਨਾ। ਹੁਣ ਇਹਨੂੰ ਕਹਿੰਦੇ ਆਈਬ੍ਰੋ। ਆਈਬ੍ਰੋ ਵੀ ਕਰਨੇ ਬਹੁਤ ਔਖੇ ਆ ਵੀ। ਹੁਣ ਰਹਿ ਗਿਆ ਉਹ ਜਿਹੜਾ ਵਾ ਲਾਉਣ ਵਾਲਾ। ਇੱਕ ਮਿੰਟ, ਇੱਕ ਮਿੰਟ। ਉਹ ਕਿੱਥੇ ਗਿਆ ਯਾਰ ਲਾਉਣ ਵਾਲਾ? ਉਹ ਮਸਕਾਰਾ ਜਿਹਾ ਕਿੱਥੇ ਗਿਆ ਜੀ? ਉਹ ਕਿੱਥੇ Sandeep? ਆਈ ਲੱਗਦਾ ਇਹੋ ਹੀ ਆ।
ਆ ਨਹੀਂ ਲਾਣਾ ਮਸਕਾਰਾ,
ਲਾਉਣਾ ਹੈਗਾ।
ਅੱਖਾਂ ਨਾ ਲਿਬੜ ਜਾਣ ਥੋੜਾ ਜਿਹਾ।
ਉਹੀ ਕਹਿਣੀ ਲਿਬੜ ਜਾਣੀ ਹੈ।
ਨਹੀਂ ਨਹੀਂ ਲੋੜ।
ਕਾਲੀ ਘੱਟ ਕਰ ਲਾ ਨਾ, ਰੋਗਨ ਜਿਹਾ ਲਾ ਲਾ ਲੱਗੂ।
ਬਸ ਠੀਕ ਹੈ, ਇੱਧਰ ਲਾਤਾ ਵਾ। ਐਵੇਂ ਕਹਿੰਦੀ ਇਹਨੇ ਤੇ ਅੱਖਾਂ ਲਪੇਟ ਨੇ, ਕੋਰਸ ਕਰਕੇ ਆਇਆ।
ਉਹਨਾਂ ਕਹਿਣਾ ਸਵੀਟ ਕੋਰਨ ਮਿਲ ਜਾਣ ਸਾਹਮਣੇ ਬੇਕਰੀ ਤੋਂ, ਇੱਥੋਂ ਨਹੀਂ ਮਿਲਣੇ।
ਸਾਹਮਣੇ ਨੂੰ ਮਿਲਦੇ ਕੋਈ ਨਹੀਂ, ਲੈ ਆਵਾਂਗੇ ਯਾਰ, ਉਹ ਮੈਂ ਲੈ ਆਵਾਂਗਾ। ਇੱਕ ਮਿੰਟ, ਇੱਕ ਮਿੰਟ, ਤੇਰੇ ਕਰਕੇ ਆਹ ਕੰਮ ਖਰਾਬ ਹੋਇਆ, ਨਹੀਂ ਤਾਂ ਹੋਣਾ ਨਹੀਂ। ਇੱਕ ਮਿੰਟ ਰੁਕ ਜਾ, ਰੁਕ ਜਾ, ਰੁਕ ਜਾ। ਲਿਪਸਟਿਕ ਰਹਿ ਗਈ ਹਨਾ। ਉਹ ਯਾਰ, ਉਹ ਇਹ ਕੰਮ ਔਖਾ ਹੀ ਯਾਰ। ਨਾ ਮੈਂ ਦਵਾਂਗਾ ਉੱਦਾਂ, ਕੋਈ ਨਹੀਂ, ਮਾੜੀ ਮੋਟੀ ਹੁਣ ਜਿੱਦਾਂ ਦੀ ਲੱਗੂਗੀ। ਕੁੜੀਆ ਬੜਾ ਔਖਾ ਹੀ ਇਹ ਲਾਉਣੀ ਆ, ਆਹ ਕੰਮ ਔਖਾ ਹੀ। ਰੁਕ ਜਾ, ਇਹ ਹੱਸੀ ਨਾ ਹੁਣ। ਬੱਲੇ ਬੱਲੇ ਬੱਲੇ, ਇਹ ਕੰਮ ਇਹ ਬੁੜੀਆਂ ਨੂੰ ਸੌਂਦੇ ਬੱਲੇ ਬੱਲੇ ਆ ਕਰਨ ਵਾਲੇ ਮੇਕਅਪ ਮੁਕਅਪ ਜੀ। ਇਹ ਤੇ ਕੋਰਸ ਕਾਰਸ ਬੰਦੇ ਨੇ ਕੀਤਾ ਹੋਵੇ ਫਿਰ ਚਲੋ ਚੱਲ ਜਾਂਦਾ ਥੋੜ੍ਹਾ ਜਿਹਾ, ਨਹੀਂ ਤਾਂ ਉੱਦਾਂ ਬਹੁਤ ਔਖਾ ਕੰਮ। ਇੱਥੋਂ ਅਪ ਡਾਊਨ ਜਿਹਾ ਵਾ ਕੰਮ ਥੋੜ੍ਹਾ ਜਿਹਾ। ਉੱਦਾਂ ਕਦੇ ਭੂਤ ਭਾਤ ਨਾ ਬਣਾ ਦੇ ਜਾਂ ਕਿੱਦਾਂ ਆ। ਠੀਕ ਹੋ ਗਿਆ, ਲਿਪਸਟਿਕ ਤਾਂ ਠੀਕ ਲਾਤੀ। ਬਸ ਠੀਕ ਹੋ ਗਿਆ। ਹੋਰ ਕੀ ਰਹਿੰਦਾ ਹੁਣ ਕਰਨ ਵਾਲਾ?
ਹੇਅਰ ਸਟਾਈਲ ਕਰ ਦੋ ਹੁਣ।
ਚਿਮਟੇ ਜਿਹੇ ਦੇ ਨਾਲ ਕਰਨ ਲੱਗੇ ਆ। ਕੰਘੀ ਕਿੱਥੇ ਬਣਾ?
ਬਾਹਰ ਦਾ ਦਰਵਾਜ਼ਾ ਖੋਲ ਲੈਣਾ।
ਕੋਈ ਨਹੀਂ, ਉਹ ਮੈਂ ਖੋਲ ਦੂੰਗਾ ਨਾਲ ਹੀ, ਆ ਜਾਣਗੇ ਤੇ ਲਵਲੀ ਹੁਣੀ ਆਉਣ ਵਾਲੇ ਨੇ। ਕੰਨ ਨਾ ਵਿੱਚ ਅਜੇ ਖਿਆਲ ਰੱਖੀ।
ਉਹ ਕਿੱਦਾਂ ਕਰੀਦਾ ਵਾ ਸਿਸਟਮ ਜਿਹਾ, ਆਹ ਇਦਾਂ ਕਰਕੇ ਨਾ, ਇਹ ਇਦਾਂ ਕਰਕੇ ਤੇ ਇਦਾਂ ਕਰਦੇ ਆ। ਫੜੀ ਕੰਘੀ
ਹਾਫ ਹਾਫ ਕਰਕੇ ਕਰਦੇ ਆ।
ਤੇ ਹਾਫ ਹੀ ਕਰਨਾ, ਮੈਂ ਸਾਰਾ ਗੁੱਸਾ ਪਾਇਆ ਵਿੱਚ।
ਸਾਈਡਾਂ ਨੂੰ ਵਾਲ ਕਰਕੇ ਦੋਨੋਂ ਸਾਈਡ। ਆ ਗਏ।
ਆ ਗਏ ਆ ਗਏ ਆ ਗਏ।
ਲੱਗਦਾ ਇਹਨਾਂ ਨੇ ਮੇਰੇ ਵਾਲ ਲਾਹ ਦੇਣੇ, ਗੰਜੀ ਕਰ ਦੇਣ।
ਕੋਈ ਨਹੀਂ ਕੋਈ ਨਹੀਂ, ਲਵਲੀ ਹੁਣੀ ਵੀ ਆ ਗਏ ਆ। ਆ ਗਏ ਆ ਗਏ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਕੀ ਹਾਲ ਜੀ?
ਇਹ ਕੀ ਹੋ ਰਿਹਾ ਹੈ? ਹੇਅਰ ਸਟਾਈਲ ਕੀ ਹਾਲ ਹੈ?
ਲੜਾਈ।
ਇਹ ਕਿਹੜੀ ਗੱਲ ਦੀ ਲੜਾਈ?
ਬਸ ਠੀਕ। ਮੇਕਅਪ ਮੇ ਹਾਂ, ਮੇਕਅਪ ਦਾ ਵਲੌਗ ਬਣ ਡਿਆ।
ਮੇਕਅਪ ਕਰਨ ਲੱਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਵਧੀਆ, ਤੁਸੀਂ ਸੁਣਾਓ?
ਮੇਰੀ ਮੇਰੀ ਕੁੜੀ ਸਾਂਭ, ਉਹੀ ਕਹਿੰਦੀ ਮੇਰੀ ਕੁੜੀ ਸਾਂਭ ਉਹਨੀ ਦੇ
ਉਹ ਕਿੱਥੇ ਉਹਦੇ ਬਿਸਕੁਟ ਲੈ ਕੇ ਆਈ, ਮੈਂ ਉਹਦੇ ਫੇਵਰੇਟ। ਸਾਂਭਦੀ ਆ ਮੈਂ।
ਲੈ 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 ਉਹਨੂੰ, ਉਹ ਡੈਡੀ ਨੂੰ ਉਧਰ ਤੰਗ ਕਰਨ।
ਪਾਪਾ ਨੂੰ ਤੇ ਉਹਨੇ ਪੂਰਾ ਤੰਗ ਕਰਤਾ।
ਬੜੀ ਬਿਪਤਾ ਹੀ ਯਾਰ, ਇਹ ਜਿਹੜੇ ਸਿੱਧੇ ਸੁੱਧੇ ਜੇ ਕਰਨ ਵਾਲਾ ਕੰਮ ਬਹੁਤ ਔਖਾ ਹੀ ਕੰਮ।
ਨਾਲ ਲਵਲੀ ਦੀ ਹੈਲਪ ਲੈ ਲਓ।
ਮੈਂ ਕੁੰਡਾ ਬਾਹਰ ਮਾਰਦਾ ਭਾਜੀ ਨਾਲ ਕੇ ਲਿਆ ਦੋ।
ਮੈਂ ਮੈਂ ਬਾਹਰੋਂ ਕੁੰਡਾ ਮਾਰੀ, ਮੈਂ ਕਿਹਾ ਚੰਗਾ ਫਿਰ ਵੱਜਾ ਰਹਿਣ ਦੋ।
ਆਹੋ, ਲੈ ਤੈਨੂੰ ਖੋਲ ਕੇ ਦਵਾਂ। ਮੈਂ ਕਿਹਾ ਉਹਨੂੰ ਪਸੰਦ ਜੇ ਤੇ ਲੈ ਆਇਓ।
ਪਾਣੀ ਤਾਂ ਨਹੀਂ ਪੀਣਾ?
ਨਾ ਨਾ, ਨਹੀਂ ਨਹੀਂ।
ਪਾਣੀ ਪੀਣਾ? ਕਦੋਂ ਕੁ ਆਏ ਉੱਥੋਂ ਜਿੱਥੇ ਗਏ?
ਉੱਥੋਂ ਅਸੀਂ ਆਏ ਅੱਠ ਵਜੇ।
ਫਿਰ ਅੱਜ ਛੁੱਟੀ ਕੀਤੀ?
ਛੁੱਟੀ ਕੀਤੀ।
ਅੱਛਾ।
ਖਾ ਲਓ, ਖਾਓ ਜੀ, ਤੁਸੀਂ ਖਾਓ, ਤੁਹਾਡੇ ਵਾਸਤੇ ਲੈ ਕੇ ਆਈ।
ਕਾਹਦੇ ਤੇ ਗਏ?
ਨਾ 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 ਯਾਰ, ਅੱਜ ਨਾ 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 ਨਾ।
ਬੱਸ ਤੇ?
ਸਵੇਰੇ ਕਹਿੰਦੇ ਸੀ ਮੇਰਾ ਮਾੜਾ ਜਿਹਾ ਲੱਕ ਜਿਹਾ ਪੀੜ ਹੋਣ ਡਿਆ ਵਾ, ਉੱਥੇ ਤੈਨੂੰ ਪਤਾ ਕੰਮ ਜੂ ਹੈਗਾ ਵਾ, ਤੇ ਫਿਰ ਗਏ ਨਹੀਂ।
ਆ ਅੱਗੇ ਕਰ ਲਓ ਜਾਈਏ ਤੇ ਉੱਥੇ ਬਿਠਾ ਦੋ।
ਰੁਕ ਜਾ, ਮੈਂ ਉੱਪਰ ਹੋਣੀ।
ਬਾਅਦ ਵਿੱਚ ਲਵਲੀ ਨੂੰ ਪਾ ਦੀ, ਉਹ ਵੀ ਰਾਜੂ ਕਰੂ ਮੇਕਅਪ।
ਆਹੋ।
ਬਸ ਫੇਰ ਤੇ ਹੋ ਗਿਆ ਮੇਕਅਪ। ਚੱਲ।
ਮੈਂ ਸਹੀ ਕੀਤਾ ਨਾ ਲਵਲੀ ਮੇਕਅਪ ਵੇਲੇ ਤੇ?
ਹਾਂ, ਸੋਹਣਾ ਕੀਤਾ।
ਹੁਣ ਗਾਂਹ ਤੋਂ ਇਹਨੂੰ ਕਹਿ ਪੈਸੇ ਜਿਹੜੇ ਬਾਹਰ ਜਾਂਦੇ ਨਾ।
ਹਰ ਗੁਣ ਵੇਖਣ ਦੀ ਮੇਰੇ ਵੱਲ।
ਹੋਰ ਕੀ, ਹੁਣ ਭਾਜੀ ਕੋ ਕਰਵਾਇਆ ਕਰੀ।
ਆਹੋ।
ਮੈਂ ਵੀ ਜਿੱਦਣ ਵਿਆਹ ਜਾਣਾ, ਮੇਰੇ ਵੀ ਕਰ ਦਿਓ।
ਬਸ ਠੀਕ ਹੈ, ਮੈਂ ਅੱਗੇ ਕਹਿਣ ਡਿਆ, ਮੈਂ ਵੀ ਲਵਲੀ ਨੇ ਕਹਿਣਾ ਵੀ ਭਾਜੀ ਭੈ- ਤੁਸੀਂ ਨਾ ਮੇਰੇ ਮੇਕਅਪ ਕਰ ਦਿਆ ਕਰਿਓ।
ਆ
ਮੈਂ ਕਿਹਾ ਮੈਨੂੰ ਗੰਜੀ ਕਰ ਦੇਣਾ, ਮੇਰੇ ਜਿੰਨੇ ਵਾਲ ਖਿੱਚ, ਮੈਨੂੰ ਲੱਗਦਾ ਸਾਰੇ ਲਾਥੇ ਜਾਣੇ। ਹਾਏ
ਕਲਰ ਲਓ ਜੀ, ਲੈ ਇਹਨੂੰ ਮੇਕਅਪ ਦਾ ਉਹ ਅੱਛਾ ਪੈਕਟ ਲੈਣਾ। ਹਾਂ, ਮੇਕਅਪ ਤੇ ਸੋਹਣਾ।
ਹਾਏ ਮੰਮੀ, ਹਾਏ ਆ ਕਰਨ ਦੇ ਕਿ ਧੋਣ ਦੇ, ਗੁੱਸਾ ਲੱਗਦਾ ਕੱਢਣ ਦੇ ਸਾਰਾ ਅੱਜ।
ਨਹੀਂ ਨਹੀਂ, ਗੁੱਸਾ ਨਹੀਂ ਕੱਢਣ ਡਿਆ ਭਰਾਵਾ, ਮਜੇ ਮਜੇ ਦਿਆਂ ਕਰਨ। ਹੁਣ ਮੇਰੇ ਨਾਲ ਕੋਈ ਹੈਲਪ ਕਰਾਵੇ ਤੇ ਤਾਂ ਨਾ। ਹੂੰ।
ਐ ਹੀ ਬਦਲਾ ਹੋਣਾ ਹੀ ਪੂਰਾ।
ਆਹੋ, ਉਹੀ ਤੇ ਕਹਿ ਓਦਾਂ ਹੋਣਾ ਨੀ ਤੇ ਏਦਾਂ।
ਨਹੀਂ ਨਹੀਂ, ਮਜੇ ਮਜੇ ਦਿਆਂ ਕਰਨਾ।
ਮੈਨੂੰ ਪਤਾ ਲੱਗਣ ਦਿਆ ਹੋਣਾ ਕੀ ਮੈਂ। ਇਹ
ਸੇਕ ਹੈ ਭਲਾ ਲੱਗਾ ਸੇਕ ਮਾੜਾ ਮਾੜਾ ਮਹਾਂ ਹੀ ਰੋ ਕੇ। ਆਹ ਖਰਾਬ ਹੋ ਗਿਆ, ਚੱਲਣ ਨਹੀਂ ਡਿਆ।
ਸੋਚੀ ਨੀ ਜਾ।
ਤੁਸੀਂ ਮੇਰਾ ਕੋਈ ਜੂੜਾ ਬਣਾ ਦਿਓ ਵਧੀਆ ਜਿਹਾ ਕੋਈ।
ਹੈਂ?
ਜੂੜਾ ਹੀ ਬਣਾ ਦਿਓ।
ਜੂੜਾ ਨਹੀਂ ਬਣਨਾ ਬਣਨਾ ਹੁਣ ਸੇਕ ਤੇਜ਼ ਕੀਤਾ ਈ, ਉਦੋਂ ਦਾ ਸੇਕ ਨਹੀਂ ਤੇਜ਼ ਕੀਤਾ ਤੇ ਕਾਰੀਗਰ ਨਹੀਂ ਕਾਰੀਗਰ ਕੇ ਆ ਗਏ।
ਹਾਂਜੀ, ਤੁਸੀਂ ਖਾ ਲਓ, ਤੇਰੇ ਵਾਸਤੇ ਲਿਆਂਦੇ ਅਸੀਂ।
ਚੀਜੀ
ਖਾ ਲਾ।
ਚੱਲ ਇਹਦੇ ਚ ਰੱਖ ਦੇ। ਖਾਓ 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 ਖਾਓ।
ਹਾਏ ਰੱਬਾ, ਇਹਨਾਂ ਨੇ ਤੇ ਅੱਜ ਲਾ ਹੀ ਦੇਣੇ ਈ।
ਰੋਜ਼ਾ ਫੜ, ਫਿਰ ਮੈਂ ਹੱਥਾਂ ਨਾਲ ਕਰਦਾ, ਇਹਦੇ ਨਾਲ ਨਹੀਂ, ਇਹਦੇ ਨਾਲ ਨਹੀਂ ਹੁੰਦੇ।
ਲਿਆਓ ਜੀ।
ਰੋਜ਼ਾ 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 ਰੋਜ਼ਾ।
ਆਹੋ।
ਹੂੰ
ਬਾਅਦ ਚ ਬਾਅਦ ਚ ਜਿਵੇਂ ਦੀ ਕਹੇਂਗੀ ਉਵੇਂ ਦੇ ਬਿੰਦ ਲਾ ਕੇ ਲਿਆ ਕਰਨਗੇ।
ਹਾਂ ਹਾਂ, ਉਹ ਹੱਥ ਹੱਥ ਨਾ ਗਾੜੀ ਆ ਜੇ, ਧਿਆਨ ਨਾਲ।
ਕਦੀ ਕਰਲੀ
ਪਿੰਡ ਦੇ ਪਾਣੀ ਪਾਇਆ।
ਕਦੀ ਕਰਲੀ ਵਾਲ, ਕਦੀ ਕੋਈ ਆਈ ਲੱਗੀ ਤੇਰੇ ਮੇਕਅਪ।
ਨਹੀਂ, ਉਹ ਹੱਥ ਨਾ ਅੱਜ Sandeep ਗਾੜੀ ਹੱਥ ਨਾ ਕਰੀ, ਸੇਕ ਨਾ ਲੱਗ ਜਾ ਹੱਥ ਤੇ।
ਇੱਥੇ ਬੈਠ ਇੰਦੀ ਇੱਥੇ ਬਹੁ ਇੱਥੇ ਬਹੁ ਚੀਜੀ ਖਾਓ।
ਇੱਕ ਮਿੰਟ, ਇਧਰੋਂ ਕਰਦਾ ਥੋੜੇ ਜਿਹੇ।
ਕੀ ਕਹਿੰਦੇ?
ਕਹਿੰਦੇ ਭਰਵੱਟਿਆਂ ਤੇ ਲਾਉਣੀ ਆਈਲੈਸ਼ਸ।
ਆ ਧਿਆਨ ਨਾਲ ਖਰਾਬ ਨਾ ਕਰਦੇ, ਖਰਾਬ ਨਾ ਕਰਨੀ ਕੁੜੀਏ ਦੁਬਈ ਤੋਂ।
ਦੋ ਦੋ ਝੰਮੀਆਂ ਆਉਂਦੀਆਂ।
ਇਧਰ ਆ
ਹਾਂ, ਐ ਵਾਲੇ ਲੋਕਾਂ ਨੇ ਕਹਿਣਾ ਭੂਤਨੀ ਆ ਗਈ ਗਲੀ 'ਚ।
ਆਪਣਾ
ਜਿਸ ਤਰ੍ਹਾਂ ਦਾ ਮੈਨੂੰ ਲੱਗਦਾ ਇਹਨਾਂ ਨੇ ਮੇਕਅਪ ਕੀਤਾ ਮੇਰਾ।
ਨਹੀਂ ਨਹੀਂ, ਬੜਾ ਸੋਹਣਾ ਕੀਤਾ ਸ਼ੰਦਾ ਨੇ,
ਲੋਕੀ
ਨਹੀਂ, ਬੜਾ ਵਧੀਆ ਕੀਤਾ, ਪਰ ਤੂੰ ਅਜੇ ਸ਼ੀਸ਼ਾ
ਸੱਚੀ ਬੜਾ ਸੋਹਣਾ ਕੀਤਾ।
ਮੈਂ ਲਗਾ ਰਿਹਾ ਆਈ ਲੈਸ਼ਸ Sandeep ਦੇ। ਇਹ Sandeep, ਇਹਨਾਂ ਮੈਨੂੰ ਦੱਸਿਆ ਭਲਾ ਵੱਡਾ ਬੰਦਾ ਜਿਹੜਾ ਉਧਰ ਕਰਨਾ ਹੁੰਦਾ ਨਾ ਅਗਲੀ ਸਾਈਡ।
ਵ- ਨਿੱਕਾ ਆਹੋ, ਮੈਨੂੰ ਤੇ ਆਪ ਨਹੀਂ ਪਤਾ।
ਲੈ ਬੇੜਾ ਹੀ ਕਰਕੇ ਮੇਰੇ ਨਾਲੋਂ ਵੀ ਜ਼ਿਆਦਾ ਤੇ।
ਨਿੱਕਾ ਅੱਗੇ ਕਰਨਾ ਹੁੰਦਾ ਮੇਰੇ ਹਿਸਾਬ ਨਾਲ।
ਨਹੀਂ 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 ਨਹੀਂ, ਠੀਕ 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 ਹੈ।
ਤੂੰ ਅੱਖਾਂ ਨਾ ਨਾ ਝਪਕ।
ਹੁਣ ਜਿੱਧਰ ਨੂੰ ਲੱਗੀ ਬਸ ਨਿੱਕਾ ਵੱਡਾ ਜੋ ਹੈਗਾ ਠੀਕ ਹੈ ਬਸ, ਠੀਕ ਹੈ। ਉਹ ਆ ਤੇ ਮੇਰੇ ਲਈ ਬੋਤਲ ਜੀ ਮੋਗੀ ਲੱਗਦਾ। ਹੁਣ ਲਵਲੀ ਸੱਚੀ ਨਾ ਆ ਜੀ ਕਿਤੇ ਲਵਾਉਣ ਵਾਸਤੇ ਆਈ ਲੈਸ਼ਸ।
ਕੋਈ ਨਹੀਂ, ਹੁਣੇ ਮੈਂ ਵੇਖ ਹੀ ਲੈਣਾ ਵਾ ਰਿਜ਼ਲਟ।
ਆਈ ਜੇ ਰਾਜੂ ਹੁੰਦਾ ਤੇ ਰਾਜੂ ਭਾਈ ਭਰਵੱਟਿਆਂ ਤੇ ਲਾ ਦਿੰਦਾ।
ਸਹੀ ਗੱਲ ਹੀ। ਅੱਖਾਂ ਕਲੋਜ਼, ਅੱਖਾਂ ਕਲੋਜ਼।
ਰਾਜੂ, ਤੂੰ ਵੀ ਕਰ ਰਿਹਾ ਲਵਲੀ ਨੂੰ ਅੱਜ।
ਨਾ ਨਾ
ਨਹੀਂ ਵੇਖਣਾ ਸਹੀ।
ਨਹੀਂ ਨਹੀਂ,
ਤੇ ਤਿੰਨ ਤਿੰਨ ਵੱਜਣੇ ਨੇ, ਫਾਊਂਡੇਸ਼ਨ ਲਾ ਦੇਣੀ ਕੱਲੀ
ਹੇਅਰ ਸਟਾਈਲ ਕਰ ਲੈਣਗੇ ਪਰ ਮੇਕਅਪ ਨਹੀਂ ਕਰਦੇ।
ਯਾਰ। ਆ ਮੈਂ ਕਹਿੰਦਾ ਵੀ ਭਾਬੀ ਦੇ ਮੁਕਾਬਲੇ ਤਿਆਰ ਕਰਤਾ। ਭਾਬੀ ਹੁਣੀ ਆਉਂਦੇ ਹੁੰਦੇ ਨਾ ਤਿਆਰ ਕਰਨ ਦੇ ਮੁਕਾਬਲੇ ਤਿਆਰ ਕਰਤਾ। ਜੇ ਭਾਵੇਂ ਹੁਣ ਜਾਣ ਕੇ ਕਹਦੇ ਤੇ ਗੱਲ ਵੱਖਰੀ ਰਹਿ ਗਈ ਹੈ।
ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਭਾਜੀ।
ਇਹ ਗੱਲ ਸੱਚੀ ਕਿ ਨਹੀਂ ਲਵਲੀ?
ਬਹੁਤ ਵਧੀਆ।
ਇਹ ਜਾਣ ਕੇ ਕਹਦੇ ਨਾ, ਸੱਚੀ ਗੱਲ ਹੀ ਵੀ ਇੱਥੇ ਕਮੀ ਹੈਗੀ ਤੇ ਗੱਲ ਵੱਖਰੀ, ਮਾੜੀ ਮੋਟੀ ਚਲੋ ਹੋ ਸਕਦੀ ਆ ਕਮੀ ਇਹ ਤੇ। ਅੱਖਾਂ ਕਲੋਜ਼ ਹੋਈ। ਮੈਨੂੰ ਇਹ ਬਸ ਵਾਲਾਂ ਦਾ ਹੇਅਰ ਸਟਾਈਲ ਨਹੀਂ ਕਰਨਾ ਆਇਆ ਤੁਹਾਨੂੰ ਮੈਂ ਕਰ ਭਲਾ। ਜਿੱਦਣ ਮੇਰੇ ਨਾਲ ਵਿਆਹੀ ਆਈ ਸੀ ਨਾ, ਉਹਦੇ ਨਾਲ ਕਿਤੇ ਜ਼ਿਆਦਾ ਅੱਜ ਸੋਹਣੀ ਲੱਗਣ ਡਈ। ਠੀਕ ਨੀ ਗੱਲ?
ਹੁਣ ਜੂੜਾ ਕਰਨ ਲੱਗਾ ਵਾ।
ਜੂੜਾ ਨੇ ਮਿੱਡੀ ਕਰਤੀ ਇਹ ਭਰਾਵਾ, ਕੁਛ ਨਹੀਂ ਹੋਣ ਡਿਆ। ਪਤਾ ਨਹੀਂ ਜੂੜਾ ਹੋਣਾ ਹੈ ਕਿ ਕੀ ਹੋਣਾ ਹੈ, ਕਰ ਦਿੱਤਾ ਇਹ ਕੋਈ ਨਾ ਕੋਈ, ਜੋ ਵੀ ਹੋਊਗਾ ਚੰਗਾ ਹੀ ਹੋਊਗਾ। ਰਬੜ ਹੈਗੀ ਰਬੜ?
ਰਸੋਈ ਚ ਲਾਇਆ ਗ੍ਰਿਲ ਨਾਲ ਦੁੱਧ ਵਾਲੇ।
ਲਿਫਾਫਿਆਂ ਨਾਲ ਲਾਈ ਦੀਆਂ ਟੰਗੀ ਦੀਆਂ।
ਆਹ ਰਬੜ ਪਾ ਦਿੰਦਾ ਯਾਰ ਇਹ ਨਾ।
ਸਾਡੇ ਘਰ ਉਦੋਂ ਰਪਟਾ ਹੋਇਆ ਕਰਨੀਆਂ ਜਦੋਂ ਹਰਗੁਣ ਦੇ ਵਾਲ ਹੋਏ।
ਲੈ ਆਹ ਵੇਖ ਲਓ, ਇਹਦੇ ਕਮੀਜ਼ ਦੇ ਨਾਲ ਮੈਚ ਕਰਕੇ ਨਾ ਰਬੜ ਲਿਆਂਦੀ ਮੈਂ। ਹੋਰ ਕੀ, ਬਸ ਵੀ ਹੇਅਰ ਸਟਾਈਲ ਕਰਤਾ ਮੈਂ।
ਚਲੋ ਜੀ, ਬਹੁਤ ਸੋਹਣਾ ਆਇਆ।
ਉਹ ਸਿਰ ਦਾ ਹੇਅਰ ਸਟਾਈਲ ਨਹੀਂ ਕਰਨਾ ਹੁੰਦਾ, ਬਾਕੀ ਮੈਂ ਸਾਰੇ ਦੁਬਈ ਤੋਂ ਜਾ ਸਿੱਖ ਕੇ ਆਇਆ ਵਾਂ। ਬਸ ਇੱਥੋਂ ਕੁਝ ਥੋੜੀ ਜਿਹੀ ਮਾਰ ਖਾਨਾ, ਫਿਰ ਮੈਨੂੰ ਗਾਹਕ ਨਹੀਂ ਮਿਲਦੇ ਤਾਂ ਹੀ।
ਏਦਾਂ ਕਰਨੀ ਉੱਤੇ ਚੁੰਡੀ ਲਾ ਦੇਣੀ ਥੱਲੇ ਵਾਲ। ਇਹ ਆਪਣੇ ਜੀਜੇ ਕੋ ਕਰਾ ਲੈ ਮੇਕਅਪ।
ਮੈਂ ਵਿਆਹ ਤੇ ਜਾਣਾ ਭਾਜੀ, ਬੁਕਿੰਗ ਕਰ ਲਓ।
ਹਾਂਜੀ, ਕੋਈ ਗੱਲ
ਸਤਾਈ ਅਠਾਈ ਤਰੀਕ ਨੂੰ ਵਿਆਹ ਤੇ ਜਾਣਾ ਜੀ ਮੈਂ, ਬੁਕਿੰਗ ਕਰ ਲਓ।
ਕੋਈ ਗੱਲ ਨਹੀਂ, ਕੋ ਕੋ- ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਦੀਦੀ, ਜਿੱਦਾਂ ਮਰਜ਼ੀ ਆਓ ਤੁਸੀਂ।
ਲੈਸ਼ਸ ਤੇ ਜ਼ਰੂਰ ਲਗਵਾਉਣਾ ਆਉਂਗੀ ਮੈਂ।
ਹਾਂਜੀ ਹਾਂਜੀ ਹਾਂਜੀ, ਨਹੀਂ ਉਹ ਵੀ ਉਹ ਵੀ ਲਗਵਾ ਦਾਂਗੇ। ਆਪਣੇ ਕੋਲ ਕਾਫੀ ਪੁਰਾਣੀਆਂ ਲੱਥੀਆਂ ਹੋਈਆਂ ਹੈਗੀਆਂ ਨੇ।
ਕਾਫੀ ਪੁਰਾਣੀਆਂ ਨਹੀਂ, ਉਸ ਤੋਂ ਵੀ ਜ਼ਿਆਦਾ ਪੁਰਾਣੀਆਂ ਚਾਹੀਦੀਆਂ।
ਨਹੀਂ, ਕੋਈ ਗੱਲ ਨਹੀਂ, ਆਪਣੇ ਕੋਲ ਹਰ ਇੱਕ ਤਰ੍ਹਾਂ ਦੀ ਚੀਜ਼ ਹੈਗੀ ਹੈ।
ਉਹ ਕੰਧ ਨਾਲ ਐ
ਓਏ ਲੱਗਾ ਹੀ।
ਐ ਵੇਖ, ਇਹ ਇੱਥੋਂ ਸੱਚ, ਇੱਕ ਮਿੰਟ, ਇਹ
ਚਮੇੜਾ ਹੀ ਜਿੱਦਾਂ ਇਹਨੇ ਘੱਗੂ ਕਿਤੇ ਲਾਏ ਹੁੰਦੇ
ਆ ਲੈ ਆਈ ਹੁਣ ਹੋਣ ਲੱਗਾ ਮੇਕਅਪ।
ਕਿੱਦਾਂ ਕਰਕੇ ਆਹ ਇੱਥੇ। ਠੀਕ ਹੈ ਜੀ,
ਇਹਨੇ ਆ ਸਾਰਾ ਆ ਖੇਡਤਾ ਅੱਗੇ।
ਧਿਆਨ ਨਾਲ, ਧਿਆਨ ਨਾਲ ਮੰਮੀ,
ਬੜੀ ਲੰਮੀ ਲੜ ਚਲੋ ਵਾਲ।
ਲਾਣੀ ਬਿੰਦੀ, ਲਾਣੀ ਬਿੰਦੀ, ਪਰੇ ਨਾ ਪਲਟ ਜੀ, ਇੱਧਰ ਆ। ਆ ਮੇਰਾ ਸੋਹਣਾ ਸੋਹਣਾ ਪੁੱਤ।
ਐਨੂੰ ਕਰੋ। ਹਾਂ ਬਸ ਠੀਕ ਹੈ। ਲੈ ਕਮਲ ਗਈ, ਹੇਅਰ ਸਟਾਈਲ ਕਰਤਾ, ਤੂੰ ਯਾਦ ਕਰੂੰਗੀ ਹੈਂ ਮਠਾਰੂ ਨਾਲ ਵਿਆਹ ਹੋਇਆ ਵਾ।
ਹਾਂ ਆ
ਹੋਰ ਕੀ, ਬਸ ਲਓ ਜੀ, ਹੁਣ ਇੱਕ ਕੰਮ ਰਹਿ ਗਿਆ ਬਸ ਕਰਨ ਵਾਲਾ। ਉੱਠ ਕੇ ਨਾ Sandeep, ਹੁਣ ਸ਼ੀਸ਼ੇ 'ਚ ਵੇਖ।
ਇਹ ਨਾ ਇੱਕ ਪਲਕ ਹੱਥ ਜੀ।
ਲੈ ਵੇਖ ਸੀ, ਉੱਠ ਕੇ ਹੁਣ, ਸਹੀ ਗੱਲ ਹੈ।
ਵੇਖੀ ਪਲਕਾਂ ਤਾਂ ਚੜਾਈਆਂ ਹੋਣੀਆਂ ਈ।
ਅੱਖਾਂ ਮੀਟ ਕੇ ਉੱਥੇ ਜਾ ਕੇ ਉੱਥੇ ਜਾ ਕੇ ਖੋਲੀ।
ਨਹੀਂ ਨਹੀਂ, ਪਲਕਾਂ ਤਾਂ ਨਹੀਂ ਚੜੀਆਂ, ਧਿਆਨ ਨਾਲ।
ਤੇ ਇੱਥੇ ਮੈਂ ਮੂੰਹ ਬਣਾ ਲਾ।
ਕਿੱਧਰ ਨੂੰ ਜਾਣਾ, ਕਿੱਧਰ ਨੂੰ?
ਮੈਨੂੰ ਲੈ ਕੇ ਜਾਓ।
ਆਹ ਸਾਹਮਣੇ ਸ਼ੀਸ਼ਾ ਲੈ ਕੇ ਦੱਸ, ਉਹ ਬਹੁਤ ਦੂਰ ਜਾਣਾ ਸਾਹਮਣੇ, ਹਨ ਮੁੜ ਜਾਗਾ। ਲੰਘ ਜਾ, ਲੰਘ ਜਾ, ਲੰਘ ਜਾ, ਚੱਲ ਜਾ, ਚੱਲ ਜਾ ਅੱਗੇ ਲੰਘ ਜਾ। ਏ ਖੋਲ ਲਾ ਯਾਰ ਹੁਣ ਦੇਸੀ ਤਰੀਕੇ ਨਾਲ। ਕਿੱਦਾਂ, ਠੀਕ ਹੈ?
ਅੱਖਾਂ ਤੇ ਖੋਲ।
ਲੈ ਹੁਣ ਇਹਨੇ ਕਹਿਣਾ ਜਾ ਚਿਮਣੀਆਂ ਜੀ ਨਹੀਂ ਸਹੀ।
ਕੱਜਲ ਨਹੀਂ ਪਾਇਆ।
ਸੱਚ ਕੱਜਲ ਪਾਵਾਂ ਯਾਰ, ਰੁਕ ਜਾ, ਕੱਜਲ ਹੀ ਪਾ ਦਈਏ।
ਪਰ ਉਹਦਾ
ਉਹਦਾ
ਨਹੀਂ, ਮੇਕਅਪ
ਮੇਕਅਪ ਤੇ ਸੋਹਣਾ ਹੋਇਆ ਨਾ।
ਮੇਕਅਪ ਪਹਿਲਾਂ ਦੱਸੋ ਹੁਣ ਕਿੱਦਾਂ, ਠੀਕ ਹੈ?
ਹਾਂ, ਬਹੁਤ ਸੋਹਣਾ।
ਸਹੀ ਹੈ ਨਾ? ਐਨ ਵੇਖੀ ਹੁਣ ਕਲੋਜ਼ ਤੋਂ ਦਿਖਾਵਾਂ ਮੇਕਅਪ।
ਨਹੀਂ, ਵਾਲ ਵੀ ਆਪਣੇ ਵੱਲੋਂ ਤੇ ਇਹਨੇ ਸਹੀ ਕੀਤੇ ਪਿੱਛੇ ਹਨਾ।
ਹੂੰ।
ਹਾਂ
ਆਵੇ ਮੈਂ ਵਾਲ ਮਗਰੋਂ ਇਦਾਂ ਕਰ ਦਿੱਤੇ ਬਈ ਜਿੱਦਾਂ ਦੇ ਮੇਰੇ ਕੋਲ ਹੋਏ, ਬਸ ਆਹ ਚੀਜ਼ ਐਵੇਂ ਕਰਤੀ ਸਿੰਪਲ।
ਮੀਡੀ ਕਿੱਥੇ ਗਈ?
ਮਿੱਡੀ ਖੋਲਤੀ ਕਿ ਮਿੱਡੀ ਨਹੀਂ ਚੰਗੀ ਲੱਗਣ ਦੀ, ਉਹ ਮਿੱਡੀ ਦਾ ਜਲੂਸ ਜਿਹਾ ਨਹੀਂ ਲੱਗਣਾ।
ਹਾਂਜੀ,
ਯਾਰ ਸਹੀ ਕੀਤਾ ਮੈਂ, ਏਡਾ ਮਾੜਾ ਨਹੀਂ ਕੀਤਾ ਭਰਾ।
ਨਹੀਂ ਸੱਚੀ ਬਹੁਤ ਸੋਹਣਾ ਕੀਤਾ ਹੈ।
ਹੂੰ
ਬੜਾ ਵਧੀਆ ਮੇਕਅਪ ਕੀਤਾ ਉਹਦਾ।
ਐਨ ਵੇਖ ਭਲਾ।
ਹੂੰ ਹੂੰ।
ਮੇਰੇ ਨੇ ਉਦੋਂ ਵਿਆਹ ਤੇ ਜਾਣ ਲੱਗਿਆ ਕੀਤਾ।
ਕਿਉਂ ਵੇਲਾ ਆ, ਤੇਰੇ ਕੋਲ ਨਹੀਂ ਇੰਨਾ ਵਧੀਆ ਹੁੰਦਾ ਜਿੰਨਾ ਵਧੀਆ ਵੇ ਮੈਂ ਕਰਤਾ ਅੱਜ।
ਹੁਣ
ਮੇਰੇ ਵੀ ਕੀਤਾ ਸੀ ਇਹਨੇ
ਆ ਵੇ,
ਤੁਹਾਡੇ ਕੋ ਕਰਾਇਆ ਕਰਨਾ ਰੋਜ਼।
ਦੋ ਕੁ ਵਾਰ ਹੈ।
ਨਹੀਂ ਨਹੀਂ, ਸਹੀ ਲੱਗਣਾ ਬਿਲਕੁਲ, ਮੈਂ ਨੈਚੁਰਲ ਹੀ ਆ ਨਾ।
ਮੇਰੇ ਵੀ ਕੀਤਾ ਇਹਨੇ ਕਿ।
ਆਹੋ ਆਹੋ, ਜਿੱਦਾਂ ਤੁਸੀਂ ਵਿਆਹ ਤੇ
ਨਹੀਂ, ਬਹੁਤ ਸੋਹਣਾ ਕੀਤਾ।
ਲੈ ਵੀ ਪਾਸ ਹੋ ਗਿਆ ਮਠਾਰੂ, ਮੇਕਅਪ ਚ ਪਾਸ ਹੋ ਗਿਆ।
ਗਏ।
ਬੋਦਾਂ ਦੇ ਬੇੜਾ ਗਰਕੀ ਆ ਗਏ ਚਾਰੇ ਬੰਨਿਓ।
ਹਾਂ, ਕੱਜਲ ਖਾ ਗਈ ਮੇਰਾ।
ਉਹ ਲੈ ਲੈ, ਉਹ ਕੱਜਲ ਤੇ ਲਾਉਣਾ ਸੀ ਤੇ ਤੂੰ ਕੱਜਲ ਖਾ ਗਈ। ਲੈ ਆ ਢੇੜ ਤੇ
ਉਹਦਾ ਮੂੰਹ ਕਾਲਾ ਹੋ ਗਿਆ ਹੁਣ ਅੰਦਰ।
ਆਹ ਦਿਖਾ ਦੇ।
ਹਾਂ,
ਲੈ ਆ ਕੱਜਲ ਉਹਦੀਆਂ ਅੱਖਾਂ ਚ ਲਾਉਣਾ ਹੀ ਆ ਤੇ ਇਹ ਕੱਜਲ ਖਾ ਵੀ ਗਈ।
ਆ ਕਰ।
ਓਏ।
ਕੱਜਲ ਤੇ ਗੁੜੀਆ ਖਾ ਗਈ। ਅੱਖਾਂ ਖੋਲ ਕੇ ਰੱਖਿਓ Sandeep.
ਸੰਧੂਰ ਵੀ ਪਾ ਦੇ।
ਉਹ ਕਹਿੰਦੀ ਲਿਪਸਟਿਕ ਵੀ ਲਾ ਲਓ।
ਆਹੋ।
ਬਸ ਠੀਕ ਹੈ, ਮਾੜਾ ਜਿਹਾ ਹੀ ਹੈ, ਕਿਉਂਕਿ ਉਹ ਖਰਾਬ ਹੋ ਗਿਆ ਨਾ, ਲੱਗਣ ਨਹੀਂ ਦਿਆ ਵੀ Sandeep, ਸਾਰਾ ਖਰਾਬ ਹੋ ਗਿਆ ਯਾਰ।
ਸੁੱਕਾ ਸੰਧੂਰ ਲੈ ਕੇ ਆ, ਲੰਮਾ ਸਾਰਾ ਚੀਜ਼ ਕੱਢ ਕੇ ਪਾ।
ਬਸ ਠੀਕ ਹੈ, ਹਲਕਾ ਹਲਕਾ ਲਾਤਾ ਐਵੇਂ ਜਿਹਨੂੰ ਕਹਿੰਦੇ। ਆਹ ਕਿੱਥੇ ਗਿਆ ਬੰਦ ਜਿਹਾ ਕਰਨ ਵਾਲਾ?
ਕੈਪ ਉਹਦਾ।
ਹਰਗੁਣ ਨੇ ਹੀ ਫੜਿਆ।
ਜਿਹੜੀ ਚੀਜ਼ ਦੀ ਲੋੜ ਹੋਈ, ਜਿਹੜੀ ਚੀਜ਼ ਰਹਿ ਗਈ ਮੈਂ ਉਹੀ ਉਹਨੇ ਤੋੜਤੀ।
ਆਹ ਤੈਨੂੰ
ਹਾਏ, ਉਹਦਾ ਮੱਥਾ ਵੇਖੋ।
ਮੱਥਾ ਉਹਨੇ ਕਿੱਦਾਂ ਭਰਿਆ ਆ। ਚਲੋ ਬੰਦ ਕਰਤਾ ਨੇ। ਤੇ ਰੁਕ ਜਾ, ਹੁਣ ਨਾ ਇੱਕ ਚੀਜ਼ ਰਹਿ ਗਈ ਹੈ ਵਾਕਿਆ ਸੇਮ ਨਹੀਂ ਚੱਲਣ ਦੋ।
ਸਟਾਪ ਕਰਦਾ।
ਸੰਧੂਰ ਪਾ ਦੇ ਮਸਾ।
ਆਹ ਚੀਜ਼ ਉਹ ਲੱਗਾ ਨਾ, ਇਹਨੂੰ ਇਹਨੂੰ ਵੇਖੀ, ਮਾੜਾ ਜਿਹਾ ਮਾੜਾ ਜਿਹਾ ਲਾਉਣਾ ਹੈ ਕਿ ਇੰਨਾ ਮੱਤਰ ਜਿਹਾ ਸਾਰੀ ਚੀਜ਼ ਜਿਹੜੀ ਸੋਹਣੀ ਲੱਗੇਗੀ।
ਲੱਗਾ ਹੀ ਨਹੀਂ।
ਨਹੀਂ ਨਹੀਂ, ਬਿਲਕੁਲ ਸੈੱਟ ਹੈ, ਠੀਕ ਹੈ।
ਮੈਂ ਕਿਹਾ
ਬਿੰਦੀ ਵੀ ਲਾ ਦਈਏ ਰੁਕ ਜਾ, ਬਿੰਦੀ ਵੀ ਲਾਈਏ, ਬਿੰਦੀ ਇੱਕ ਰਹਿ ਗਈ ਨਿੱਕੀ ਜੀ, ਉਹ ਵੀ
ਟੇਢਾ ਲਾ।
ਲਾਲ ਲਾਲ ਬਿੰਦੀ ਹੈਗੀ ਕੋਈ ਉਹ ਲਾ।
ਲਾ ਦਈਏ।
ਇੱਥੇ ਹੈਗੀਆਂ ਉਹ।
ਆਹ ਰੈੱਡ ਜੇ ਕੱਢ ਲੈ। ਉਹ ਵੇਖੀ ਉਹ ਰੀਲ ਬੜੀ ਜਿਹੀ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਆਹੋ, ਤੁਸੀਂ ਪਾਈ ਨਾ।
ਮੈਂ ਕਿਹਾ, ਸਾਗਰ ਭਰਾਵਾ ਤੂੰ ਤੇ ਸਿਖਾਤੀ ਇੰਡੀਕਾ, ਇੱਧਰ ਸਿਆਪੇ ਨੂੰ ਫੜੇ ਆ।
ਮੈਂ ਤਾਂ ਆਖਿਆ ਅੱਖਾਂ ਲਪੇਟਤੀਆਂ ਇੰਨੇ ਉਹ ਲਾ ਕੇ ਦਿੱਤੇ।
ਕੱਜਲ।
ਨਹੀਂ, ਉਹ ਕਲੋਜ਼ ਕਰਕੇ ਵੇਖੀ ਅੱਖਾਂ ਜਿਹੜੀਆਂ ਵਾ, ਤੈਨੂੰ
ਨਹੀਂ ਉਹ
ਗ੍ਰੇ।
ਪਤਾ ਲੱਗ ਜਾਣਾ, ਵੇਖੀ ਕਿੰਨੀਆਂ ਸੋਹਣੀਆਂ ਹੋਈਆਂ।
ਆ ਕਾਪੀ ਚ ਚਲਾਉਣ ਡਿਆ ਸੀ ਗ੍ਰੇ ਜਿਹਾ ਰੰਗ ਜਿਹਾ।
ਅੱਛਾ ਅੱਛਾ।
ਬਸ ਇਹਨਾਂ ਨੂੰ ਕੰਸੀਲਰ ਦਾ ਨਹੀਂ ਪਤਾ ਲੱਗਾ। ਬਾਕੀ ਤੇ ਬਾਕੀ ਇਹ ਵੀ ਮੇਕਅਪ ਅੱਗੇ ਪਿੱਛੇ ਲਾਇਆ ਇਹਨਾਂ ਨੇ ਸਾਰਾ।
ਚੱਲ ਵੀ ਹੁਣ ਹਾਂ, ਕਿੰਨੇ ਨੰਬਰ ਦਓਗੇ ਮੇਰੇ ਮੇਕਅਪ ਨੂੰ?
ਹੰਡਰਡ ਚ ਹੰਡਰਡ।
Thank you. ਇਹਦਾ ਮਤਲਬ ਆਪਾਂ ਪਾਸ ਹੋ ਗਏ ਆ। ਵੇਲਾ ਲਵਲੀ ਨੇ ਵੀ ਉਸੇ ਟਾਈਮ ਆਉਂਦਿਆਂ ਕਹਿ ਤਾ ਨਾ ਵੀ ਹਾਂ ਮੇਕਅਪ ਵਧੀਆ ਕੀਤਾ ਹੈ।
ਹਾਂ, ਸੋਹਣਾ ਆਇਆ, ਬਹੁਤ ਸੋਹਣਾ ਆਇਆ।
ਹਾਂ।
ਹਾਂ, ਕੀ ਆ?
ਤਾਂ ਹੀ ਮੈਂ ਤਾਂ ਹੀ ਤੇ ਬੁਕਿੰਗ ਕਰਾ ਲਈ ਵਿਆਹ ਤੇ ਜਾਣ ਵਾਸਤੇ ਮੇਕਅਪ ਦੀ।
ਜ਼ਰੂਰ ਜ਼ਰੂਰ ਜ਼ਰੂਰ। ਬਾਕੀਆਂ ਬਾਕੀ ਦਾ ਤਾਂ ਮੈਨੂੰ ਪਤਾ ਨਹੀਂ, ਲਵਲੀ ਤੋਂ ਆਈਲੈਸ਼ ਲਾਉਣ ਵਾਸਤੇ ਜ਼ਰੂਰ ਆਉਂਗੀ ਹਨਾ।
ਲੈਸ਼ਸ ਤੇ ਲਵਾਉਂਗੀ।
ਉਦੋਂ ਉਦੋਂ ਵੀ ਲਗਵਾਉਣੀ ਹੈ, ਪਰ ਤੁਹਾਨੂੰ ਜਲਦੀ ਹੀ ਮੁੜ ਕੇ ਤੁਸੀਂ ਜਲ ਗਏ ਚੱਲ ਗਏ ਛੇਤੀ ਹਨਾ।
ਹਾਂਜੀ।
ਅੱਜ ਅੱਜ ਤੈਨੂੰ ਵੈਸੇ ਅੱਜ ਤੈਨੂੰ ਇਹ ਆ ਵੀ ਯਕੀਨ ਆ ਗਿਆ ਵੀ ਹਾਂ ਅ,
ਤਾਂ ਹੀ ਉਹ ਆਂਦੇ ਮੇਰੇ ਜੀ
ਭਾਜੀ ਲਾ ਲੈਂਦੇ।
ਭਾਜੀ ਲਾ ਲੈਂਦੇ ਆ ਹਨਾ।
ਦੀਪੂ, ਤਾਂ ਹੀ ਫਿਰ ਉਹਨੇ ਬਿਸਕੁਟ ਲੈਂਦੇ ਤੇਰੇ ਵਾਸਤੇ, ਮੇਰੇ ਜੀਜੇ ਨੇ ਵਧੀਆ ਮੇਕਅਪ ਕੀਤਾ।
ਹਾਂ, ਅੱਜ ਮੈਂ ਵੇਖ ਲਿਆ। ਹਾਂ, ਗਿਫਟ।
ਲਿਆਓ ਫਿਰ ਖਾਈਏ। ਓਏ ਮੈਂ ਖਾ ਵੀ ਲਿਆ, ਇਹਨਾਂ ਹੱਥੀ ਖਾ ਲੈਣੀ।
ਕਬ
ਮੇਕਅਪ ਹੋ ਰਿਹਾ ਮੇਕਅਪ। ਇੱਕ ਦਿਨ ਭਰਾਵਾ ਇਹਨੇ ਆਪੇ ਆਪੇ ਲਾ ਲਈ ਆ ਜਿਹੜੀ ਭਬੂਤੀ ਜੀ ਆ ਜਿਹੜੀ ਆ।
ਚੱਲ ਬਲਸ਼ਰ ਲਾਵਾਂ।
ਇਹਨੇ ਇੱਕ ਦਿਨ ਇੱਕ ਦਿਨ ਇਹਨੇ ਆਪੇ ਲਾ ਲਈ ਆਹੋ, ਆਪੇ ਲਾਈ ਇਹਨੇ ਗੱਲ ਆਪਣੀ ਤੇ।
ਅੱਛਾ, ਹਾਈਲਾਈਟਰ। ਹੁਣ ਵੀ ਉਹਨੇ ਕੱਜਲ ਲਾਇਆ ਪਰ ਆਈਬ੍ਰੋ ਤੇ। ਇਹਦਾ ਇੱਕ ਬ੍ਰਸ਼ ਕਿੱਥੇ ਗਿਆ?
Sandeep ਮੈਨੂੰ ਦੱਸਣ ਦੀ ਵੀ ਇੱਕ ਦੋ ਚੀਜ਼ਾਂ ਜਿਹੜੀਆਂ ਨੇ ਉਹ ਗਲਤ ਕੀਤੀਆਂ ਲਾਈਆਂ ਵਾ ਤੁਸੀਂ, ਬਾਕੀ ਪਰ ਫਿਰ ਵੀ ਠੀਕ ਹੈ, ਸੋਹਣੀਆਂ, ਸੋਹਣਾ ਕੀਤਾ ਮੇਕਅਪ। ਲੈ ਉਹ ਲਾ ਲੂ ਦਿੱਤੀਆਂ, ਉਹ ਲਾਤੀਆਂ, ਇਹ ਵੇਖਿਓ ਉਹ ਲਾਤੀਆਂ ਹੀ ਬਸ।
ਇਹਨੇ ਸਾਰਾ ਮੰਜੇ ਤੇ ਖਿਲਾਰੀ ਜਾਣਾ, ਖਾਣਾ ਹੈ ਨਹੀਂ।
ਪਹਿਲਾਂ ਦੀ ਮੰਮੀ ਦਾ ਫੋਨ ਆਉਣਾ ਦਸ ਸਾਢੇ ਦਸ, ਫਿਰ ਗੱਲਾਂ ਗੁੱਲਾਂ ਕਰਦੇ, ਫਿਰ ਕਿੰਨੀ ਦੇਰ ਗਿਆਰਾਂ ਵੱਜ ਜਾਂਦੇ, ਫਿਰ ਗਿਆਰਾਂ ਬਾਰਾਂ ਵਜੇ ਤੋਂ ਫਿਰ ਭਾਈ ਫੋਨ ਦੇ ਦੇ ਆਪਣਾ।
ਹਾਲੇ ਮੰਮੀ ਨੇ ਕਰਨਾ ਫੋਨ।
ਕਰ ਦੋ, ਤਿੰਨ ਲੱਖ ਸਬਸਕ੍ਰਾਈਬਰ ਕੰਪਲੀਟ ਹੋਣ ਵਾਲੇ ਆ। ਜੇ ਅੱਜ ਦੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਤਿੰਨ ਲੱਖ ਰਹਿ ਗਏ, ਜਲਦੀ ਜਲਦੀ ਕਰ ਦਿਓ, ਠੀਕ ਆ? ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ।